ਵੈਨਿਊ ਤੇ ਖੜੇ ਆ ਜੀ ਸਕਿਉਰਿਟੀ ਪੁਆਇੰਟ ਆਫ ਥਿਸ ਸ਼ੋ ਜਿਹੜਾ ਹੈਗਾ ਆ ਹਰ ਪਾਸਿਓਂ ਉਹ ਸਕਿਉਰਿਟੀ ਪੁਆਇੰਟ ਆਫ view ਦੇ ਨਾਲ ਫੂਲ ਪ੍ਰੂਫ ਕਰਨ ਦੀ ਕੋਸ਼ਿਸ਼ ਕਰਾਂਗੇ ਜੀ ਸਰ ਕਿੰਨੇ ਕਿ ਸੁਰੱਖਿਆ ਕਰਮੀਆਂ ਤਾਇਨਾਤ ਰਹਿਣਗੇ ਕਿਸ ਤਰ੍ਹਾਂ ਦੇ ਨਾਲ ਤਿਆਰੀਆਂ ਨੇ ਹਜੇ ਸੁਰੱਖਿਆ ਕਰਮੀਆਂ ਸੰਬੰਧੀ ਜਿਹੜੀ ਹਜੇ ਅਸੈਸਮੈਂਟ ਕੀਤੀ ਜਾ ਰਹੀ ਹੈ ਫੋਰਸ ਰਿਕੁਆਇਰਮੈਂਟ ਹਜੇ ਡਿਸਾਈਡ ਕੀਤੀ ਜਾ ਰਹੀ ਹੈ ਆਰਗੇਨਾਈਜ਼ਰਸ ਨਾਲ ਇੱਥੇ ਮੀਟਿੰਗ ਕੀਤੀ ਗਈ ਹੈਗੀਆ ਮੇਰੇ ਨਾਲ ਇੱਥੇ ਐਸ ਐਚਓ ਪੀਯੂ ਤੇ ਐਪੈਕਸ ਸਕਿਉਰਟੀਜ਼ ਤੋਂ ਹਾਰਦੀ ਲੁਧਿਆਣਾ ਜੀ ਨਾਲ ਆਏ ਨੇ ਤੇ ਇਹਨਾਂ ਦੇ ਆਰਗੇਨਾਈਜ਼ਰਸ ਦੇ ਨਾਲ ਅਸੀਂ ਹੁਣ ਵਿਚਾਰ ਵਟਾਂਦਰਾ اسی ਚੀਜ਼ ਤੇ ਕਰਦੇ ਪਏ ਸੀ ਕਿ ਵੈਨਿਊ ਦੀਆਂ ਜਿਹੜੀਆਂ ਇਨਲੈਟਸ ਆਊਟਲੈਟਸ ਕਿੱਦਾਂ ਰੱਖਣੀਆਂ ਆਪਾਂ ਪਾਰਕਿੰਗ ਕਿੱਥੇ ਕਰਾਂਗੇ ਤੇ ਕਰਾਊਡ ਨੂੰ ਕਿੱਦਾਂ ਸਟੈਗਡ ਵੇ ਦੇ ਨਾਲ ਅੰਦਰ ਐਂਟਰ ਕਰਾਵਾਂਗੇ ਜਿਸ ਦੇ ਨਾਲ ਜਿਹੜੇ ਇਹਨਾਂ ਦੀ ਆਡੀਅנס ਹੈਗੀ ਆ ਉਹ ਸਮੂਥਲੀ ਐਂਟਰ ਕਰ ਸਕੇ ਐਗਜ਼ਿਟ ਕਰ ਸਕੇ ਤੇ ਜਿਹੜੀ ਆਮ ਪਬਲਿਕ ਹੈ ਜਿਹੜੀ ਬਾਹਰ ਉਹਨਾਂ ਨੂੰ ਘੱਟੋ ਘੱਟ ਇਨਕਨਵੀਨੀਅੰਸ ਫੇਸ ਕਰਨੀ ਪਵੇ ਕਿਉਂਕਿ 31st ਦੀ ਨਾਈਟ ਹੋਏਗੀ ਨਾ ਸਿਰਫ ਇਸ ਵੈਨਿਊ ਦੇ ਉੱਤੇ ਸਮੁੱਚੇ ਸ਼ਹਿਰ ਲੁਧਿਆਣਾ ਦੇ ਵਿੱਚ ਲੋਕ ਆ ਪਾਰਟੀ ਕਰਨਗੇ ਤੇ ਸੈਲੀਬ੍ਰੇਟ ਕਰਨਗੇ ਸੋ ਕਿਸੇ ਦੀ ਵੀ ਸੈਲੀਬ੍ਰੇਸ਼ਨ ਦੇ ਰੰਗ ਦੇ ਵਿੱਚ ਭੰਗ ਨਾ ਪਵੇ ਲੋਕ ਸਮੂਥਲੀ ਇਨਸਾਈਡ ਦਾ ਵੈਨਿਊ ਆਊਟਸਾਈਡ ਦਾ ਵੈਨਿਊ ਆਪਣਾ ਚੰਗੀ ਤਰ੍ਹਾਂ ਅਗਰ ਮੂਵਮੈਂਟ ਕਰ ਸਕਣ ਤਾਂ ਸਾਡੀ ਇਹੀ ਕੋਸ਼ਿਸ਼ ਹੈਗੀ ਹੈ ਵੀ ਸਾਰਾ ਚੀਜ਼ ਸਮੂਥਲੀ ਤੇ ਹੈਸਲ ਫਰੀ ਹੋ ਜਾਵੇ ਸਰ ਕਿੰਨੀ ਕੁ ਗੈਰ-ਗੈਨ ਦੀ ਸ਼ੰਕਾ ਕੁਝ ਕੋਈ ਸਾਹਮਣੇ ਆਈਡੀਆ ਬਸ ਆਈਡੀਆ ਜੀ ਇਹ ਸੱਚ ਤਾਂ ਕੋਈ ਨਹੀਂ ਹੈਗਾ ਪਰ ਪ੍ਰੀਲੀਮਨਰੀ ਜੋ ਅਸੈਸਮੈਂਟ ਕੀਤੀ ਜਾ ਰਹੀ ਹੈ ਕਿ ਜਾਂ ਵੈਨਿਊ ਦੀ ਕੈਪੈਸਿਟੀ ਦੇ ਸਾਮਨ ਤਾਂ 30-40000 ਦੀ ਅਸੈਸਮੈਂਟ ਤਾਂ ਹੈ ਇਸ ਵੈਨਿਊ ਦੀ ਬਾਕੀ ਐਗਜ਼ੈਕਟ ਤਾਂ ਜੀ ਆਰਗੇਨਾਈਜ਼ਰਸ ਨੂੰ ਪਤਾ ਵੀ ਉਹਨਾਂ ਨੇ ਟਿਕਟਸ ਕਿੰਨੀਆਂ ਸੇਲ ਤੇ ਲਾਈਆਂ ਸਰ ਇਸ ਤੋਂ ਇਲਾਵਾ ਗੱਲ ਕਰੀਏ ਕਿ ਅਪੀਲ ਹੈਗੀ ਹੈ ਕਿਉਂਕਿ ਖਾਸ ਕਰ ਪਾਰਕਿੰਗ ਦੀ ਪਾਰਕਿੰਗ ਦੀ ਕਾਫੀ ਸਮੱਸਿਆ ਰਹੀ ਹੈ ਨੌਜਵਾਨ ਉਹ ਲੜਬਾਜੀ ਕਰਦੇ ਨੇ ਅਪੀਲ ਜੀ ਜਿਹੜਾ ਤਾਂ ਵੈਨਿਊ ਤੇ ਆਡੀਅנס اٹینڈ ਕਰਨ ਆ ਰਹੀ ਹੈ ਅਪੀਲ ਉਹਨਾਂ ਨੂੰ ਇਹ ਹੈ ਕਿ ਉਹਨਾਂ ਨੂੰ ਡੈਜ਼ਿਗਨੇਟਿਡ ਪਾਰਕਿੰਗ ਪੁਆਇੰਟਸ ਉਹਨਾਂ ਨੂੰ ਦੱਸੇ ਜਾਣਗੇ ਜਿਹੜੀ ਵੀ ਉਹਨਾਂ ਨੇ ਟਿਕਟਸ ਬਾਇ ਕੀਤੀਆਂ ਉਹਦੇ ਅਕੋਰਡਿੰਗਲੀ ਕਿ ਸੁਪੋਜ਼ ਸਿਲਵਰ ਵਾਲੇ ਦੀ XYZ ਪਾਰਕਿੰਗ ਸਪੇਸ ਹੋਏਗੀ 골ਡ ਵਾਲੇ ਦੀ ਅਲੱਗ ਹੋਏਗੀ ਇਸ ਸਿਮਿਲਰਲੀ ਉਹਨਾਂ ਨੂੰ ਰੂਟਸ ਡਿਫਾਈਨ ਕਰਕੇ ਦੱਸੇ ਜਾਣਗੇ ਤੇ ਮੇਰੀ ਅਪੀਲ ਇਹੀ ਹੈ ਕਿ ਆਪਣੇ ਡੈਜ਼ਿਗਨੇਟਿਡ ਰੂਟਸ ਤੇ ਮੂਵਮੈਂਟ ਕਰਨ ਡੈਜ਼ਿਗਨੇਟਿਡ ਜਿਹੜੇ ਉਹਨਾਂ ਦੇ ਐਂਟਰੀ ਗੇਟਸ ਨੇ ਉਤੋਂ ਐਂਟਰ ਕਰਨ ਡੈਜ਼ਿਗਨੇਟਿਡ ਪਾਰਕਿੰਗ ਸਪੇਸਸ ਦੇ ਉੱਤੇ ਜਾ ਕੇ ਗੱਡੀਆਂ ਪਾਰਕ ਕਰਨ ਤਾਂ ਜੋ ਉਹਨਾਂ ਨੂੰ ਆਪਣੇ ਆਪ 'ਚ ਵੀ ਕਨਫਿਊਜ਼ਨ ਨਾ ਹੋਵੇ ਇਸ ਚੀਜ਼ ਲਈ ਥੋੜਾ ਜਿਹਾ ਐਡਵਾਂਸ ਵਿੱਚ ਲੋਕਾਂ ਨੂੰ ਪਤਾ ਹੀ ਆ ਲੁਧਿਆਣਾ ਵਾਸੀਆਂ ਨੂੰ ਤਾਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਸਾਰੇ ਗੇਟ ਨੰਬਰਸ ਬਾਰੇ ਪਤਾ ਹੈ ਜਿਹੜੇ ਲੋਕ ਬਾਹਰੋਂ ਆਣਗੇ ਉਹ ਥੋੜਾ ਪੁੱਛਪੜਤਾਲ ਕਰਕੇ ਆਣਗੇ ਤਾਂ ਉਹਨਾਂ ਲਈ ਸੌਖਾ ਰਹੇਗਾ ਲੱਗਦਾ ਸਰ ਕੋਈ ਰੂਟ ਪਲਾਨ ਵੀ ਕੁਝ ਲੱਗਦਾ ਹੈ ਡੈਫੀਨਿਟਲੀ ਜੀ ਰੂਟ ਪਲਾਨਸ ਵੀ ਹੋਣਗੇ ਸਾਡੇ ਕੋਲ ਡਾਇਵਰਜਨਸ ਵੀ ਲਗਾਈਆਂ ਚਾਣਕੀਆਂ ਮੈਂ ਹੀ ਪਹਿਲਾਂ ਕਹਿ ਚੁੱਕਿਆ ਹਾਂ ਕਿ ਅਸੀਂ ਕੋਸ਼ਿਸ਼ ਕਰਾਂਗੇ ਵੀ ਆਮ ਲੋਕਾਂ ਨੂੰ ਜਿਹੜਾ ਪਬਲਿਕ ਜਿਹੜੀ ਕਿਸੇ ਵੀ ਤਰੀਕੇ ਦੀ ਕੋਈ ਵੀ ਇਨਕਨਵੀਨੀਅੰਸ ਨਾ ਹੋਵੇ ਚਾਹੇ ਜਿਹੜਾ ਇੱਥੇ ਜਿਹੜਾ ਸ਼ੋਅ ਦੇਖਣ ਆ ਰਿਹਾ ਚਾਹੇ ਕੋਈ ਬੰਦਾ ਜਿਹੜਾ ਬਾਹਰ ਆਮ ਤੌਰ ਤੇ ਵੀ ਮੂਵਮੈਂਟ ਕਰ ਰਿਹਾ ਕਿਉਂਕਿ 31st ਦੀ ਨਾਈਟ ਨਾਰਮਲੀ ਖਾਸ ਕਰਕੇ ਲੁਧਿਆਣਾ ਵਾਸੀਆਂ ਦੇ ਵਿੱਚ ਇੱਕ ਖੁਸ਼ੀ ਦੀ ਲਹਿਰ ਹੁੰਦੀ ਹੈਗੀ ਆ ਹਰ ਇੱਕ ਬੰਦਾ ਆਪਣੇ ਪਰਿਵਾਰ ਦੇ ਨਾਲ ਬਾਹਰ ਸੈਲੀਬ੍ਰੇਟ ਕਰਨ ਜਾਂਦਾ ਹੈ ਤਾਂ ਹਰ ਇੱਕ ਤਰ੍ਹਾਂ ਦੇ ਜਿਹੜਾ ਆਮ ਖਾਸ ਨਾਗਰਿਕਾ ਜਿਹੜਾ ਉਹ ਨਵਾਂ ਸਾਲ ਆਪਣੇ ਪਰਿਵਾਰ ਦੇ ਨਾਲ ਖੁਸ਼ੀਆਂ ਖੇੜੀਆਂ ਦੇ ਨਾਲ ਮਨਾਵੇ ਸਾਡੀ ਕੋਸ਼ਿਸ਼ ਹੀ ਰਹੇਗੀ ਸਰ ਪੀਜ ਨੂੰ ਛੱਡ ਕੇ ਬਾਕੀ ਜਿਹੜੇ ਲੁਧਿਆਣਾ ਦੇ ਬਾਕੀ ਜਿਹੜੇ ਏਰੀਆ ਉਹਨਾਂ ਨੂੰ ਵੀ ਖਾਸ ਤੌਰ ਤੇ ਜਾਇਓ ਟ੍ਰੈਫਿਕ ਨੂੰ ਲੈ ਕੇ ਬਿਲਕੁਲ ਜੀ ਅਸੀਂ ਦੇਖੋ ਸੱਚ ਤਾਂ ਜਿਹੜੀ ਲੁਧਿਆਣਾ ਕਮਿਸ਼ਨਰੇਟ ਹੈਗੀ ਹੈ ਮਾਨਯੋਗ ਸੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਸਾਡੀਆਂ ਨਾਈਟ ਡੋਮੀਨੇਸ਼ਨਸ ਦੇ ਪਲਾਨ ਜਾਰੀ ਨੇ ਉਹਦੇ ਵਿੱਚ ਜਿਹੜੇ ਸਪੈਸੀਫਿਕ ਪੁਲਿਸ ਆਫੀਸਰ ਦੀ ਡਿਊਟੀ ਚੱਲਦੀ ਪਈ ਆ ਸੋ ਦਿਨ ਭਰ ਰਾਤ ਡਿਊਟੀਆਂ ਤੇ ਲੱਗੀ ਹੋਈ ਆ ਫੋਰਸ ਪੀਸੀਆਰ ਡੇ ਨਾਈਟ ਪੈਟ੍ਰੋਲਿੰਗ ਤੇ ਲੱਗੀ ਹੋਈ ਆ ਸਿਮਿਲਰਲੀ 31 ਜਿਹੜੀ ਖਾਸ ਤੌਰ ਤੇ ਜਿਹੜੀ ਰਾਤ ਹੁੰਦੀ ਹੈਗੀ ਜਦੋਂ ਪਬਲਿਕ ਮੂਵਮੈਂਟ ਬਾਹਰ ਬਹੁਤ ਜ਼ਿਆਦਾ ਹੁੰਦੀ ਉਹਦੋਂ ਹੋਰ ਮੁਸਤੈਦੀ ਨਾਲ ਲੁਧਿਆਣਾ ਪੁਲਿਸ ਕੰਮ ਕਰੇਗੀ ਸਾਰੀ ਰਾਤ ਅਸੀਂ ਬਾਹਰ ਰਾਵਾਂਗੇ ਅਸੀਂ ਲੋਕਾਂ ਨੂੰ ਇੱਕ ਚੰਗਾ ਜਿਹੜਾ ਨਵਾਂ ਸਾਲ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਆਵੇ ਖੁਸ਼ੀਆਂ ਵਾਲਾ ਨਵਾਂ ਸਾਲ ਚੜੇ ਇਸ ਸੀਜ਼ ਲਈ ਸਾਡੀ ਪੂਰ ਜ਼ੋਰ ਕੋਸ਼ਿਸ਼ ਰਹੇਗੀ ਕਿ ਹਰ ਇੱਕ ਬੰਦਾ ਆਪਣਾ ਪਰਿਵਾਰ ਦੇ ਵਿੱਚ ਖੁਸ਼ ਹੋ ਕੇ ਨਵਾਂ ਸਾਲ ਮਨਾ ਸਰ ਵੱਡੀ ਗਿਣਤੀ پولیس ਮੁਲਾਜ਼ਮ ਜਿਹੜੇ ਤਨਖਾਹ ਦਿੱਤੇ ਜਾਣਗੇ ਲੱਗਦਾ ਕਿ 12 ਵੀ ਫੋਰਸ ਜਿਹੜੀਆਂ ਮੰਗਵਾਈਆਂ ਜਾਣਗੀਆਂ ਤਾਂ ਕਿ ਕੋਈ ਵੀ ਕੰਮਕਾਮੀ ਘਟਾ ਨਾ ਵਾਪਸ ਡਿਪੈਂਡ ਕਰਦਾ ਜੀ ਕੈਨ ਯੂ ਦੀ ਸਕਿਉਰਟੀ ਨੂੰ ਇੱਕ ਵਾਰੀ ਅਸੀਂ ਪ੍ਰੋਪਰਲੀ ਅਸੈਸਮੈਂਟ ਕਰ ਲਾਂਗੇ ਉਸ ਚੀਜ਼ ਤੇ ਫਿਰ ਸੀਨੀਅਰ ਆਫਿਸਰਸ ਸੀਨ ਲੈਣ ਕੇ ਮਾਨਯੋਗ ਸੀਪੀ ਸਾਹਿਬ ਫੈਸਲਾ ਕਰਨਗੇ ਵੀ ਇਹਦੇ ਵਿੱਚ ਹੋਰ ਸਪਲੀਮੈਂਟਰੀ ਫੋਰਸ ਦੀ ਰਿਕੁਆਇਰਮੈਂਟ ਹੈ ਕਿ ਨਹੀਂ ਹੈ ਸਰ ਲੁਧਿਆਣਾ ਅਸੀਂ ਕਹਿ ਸਕਦੇ ਹਾਂ ਕਿ ਪੀਏਯੂ ਦਾ ਜਿਹੜਾ ਫੁੱਟਬਾਲ ਗਰਾਊਂਡ ਦਾ ਫਾਈਨਲ ਹੈ 31 ਸਤੰਬਰ ਜਿਹੜਾ ਦੋ ਮੋਸਟ ਲਾਈਕਲੀ ਤਾਂ ਹੈਗਾ ਨਹੀਂ ਆਰਗੇਨਾਈਜ਼ਰਸ ਇੱਥੇ ਅਸੀਂ ਇੱਥੇ ਮੀਟਿੰਗ ਕਰਦੇ ਬਈ ਹੈਗੇ ਬਾਕੀ ਅਫੀਸ਼ੀਅਲ ਕਨਫਰਮੇਸ਼ਨ ਇਹ ਆਰਗੇਨਾਈਜ਼ਰ ਦੇ ਸਕਦੇ ਹੈਗੇ ਇਹ ਪੁਲਿਸ ਡਿਪਾਰਟਮੈਂਟ ਵੱਲੋਂ ਨਹੀਂ ਮਿਲ ਸਕਦੀ